ਆਹ ਪਿੰਡ ਗੀਗੇਮਾਜਰੇ ਦਾ ਵਿਊ ਆ ਕੋਠੇ ਪਰ ਤੋਂ। ਨਾਨਕੇ ਆ ਮੇਰੇ ਇਹ, ਨਾਨਕੇ ਆਏ ਹੋਏ ਆ। ਗੀਗੇਮਾਜਰਾ ਪਿੰਡ, ਜ਼ਿਲ੍ਹਾ ਮੋਹਾਲੀ। ਇੱਥੇ ਹੀ ਖੜ੍ਹੀਂ ਪੁੱਤ, ਉਰੇ ਉਰੇ ਤੇ ਹਿੱਲੀਂ ਨਾ, ਠੀਕ ਆ? ਇਹ ਆਪਣਾ ਹੈਗਾ ਭਾਣਜਾ, ਮੈਂ ਕਿਹਾ ਮਾਮੂ। ਮਾਮੂ ਨਹੀਂ ਹੈਗਾ, ਮਾਮੂ ਆ ਨਾ ਮੈਂ ਤੇਰਾ। ਫੇਰ ਮਾਮੂ ਆ। ਚੀਤਾ ਆ ਗਿਆ ਤਾ। ਕਿੱਥੇ ਆ ਗਿਆ ਤਾ ਚੀਤਾ? ਖੇਤਾਂ 'ਚ ਚੀਤਾ ਆ ਗਿਆ ਤਾ। ਤੈਂ ਦੇਖਿਆ ਤਾ? ਅੱਛਾ, ਫੋਟੋ 'ਚ ਦੇਖਿਆ ਤਾ। ਅੱਛਾ, ਚੀਤਾ ਕਿਸੇ ਨੂੰ ਮਾਰਿਆ ਵੀ ਉਹਨੇ? ਅੱਛਾ।
ਉਹਦੇ ਅੰਦਰ ਉਹ ਆ।
ਕਿਆ?
ਉਹਦੇ ਅੰਦਰ ਉਹ ਆ।
ਅੰਦਰ ਉਹ ਕਿਆ ਏ? ਪੰਜੇ? ਦੰਦੀ ਵੱਢਦਾ ਚੀਤਾ? ਅੱਛਾ।
ਇੱਟ ਵਾਲੀ ਤੇ ਲਾ ਦੇ ਆ।
ਅੱਛਾ।
ਇੱਟ ਵਾਲੀ ਦੋ ਚੀਤੇ ਆ ਤੇ ਇੱਟ ਵਾਲੇ ਬੱਬਰ ਜੀ ਲਾ ਦੇ।
ਅੱਛਾ, ਦੋ ਚੀਤੇ ਆ ਗਏ ਇੱਕ ਵਾਰੀ? ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਤਾ। ਫਿਰ ਅਸੀਂ ਕਿਵੇਂ ਜਾਊਂਗੇ ਹੁਣ ਘਰ ਨੂੰ?
ਭੱਜ ਕੇ ਜਾਇਓ।
ਭੱਜ ਕੇ? ਭੱਜ ਕੇ ਤਾਂ ਉਹਨੇ ਇੱਕ ਫੜ ਲੈਣਾ, ਉਹ ਤਾਂ ਬਹੁਤ ਤੇਜ਼ ਭੱਜਦਾ ਚੀਤਾ। ਗੱਡੀ 'ਚ ਤਾਂ ਨਹੀਂ ਆਊਗਾ?
ਨੋ।
ਬੰਦ ਕਰ ਲਈਏ ਗੱਡੀ? ਠੀਕ ਆ। ਤੂੰ ਛੱਡ ਕੇ ਆਊਂਗਾ ਸਾਨੂੰ? ਤੂੰ ਛੱਡ ਆਈਂ ਯਾਰ ਸਾਨੂੰ, ਸਾਨੂੰ ਬਚਾ ਲਈਂ ਫਿਰ ਚੀਤੇ ਤੇ।
ਲਾਲੂ ਡੰਡਾ ਲੈ ਕੇ ਜਾਊਗਾ।
ਅੱਛਾ, ਡੰਡਾ ਲੈ ਕੇ ਜਾਊਗਾ?
ਹਾਂ।
ਕੌਣ?
ਲਾਲੂ।
ਲੜਨ ਨੂੰ?
ਲਾਲੂ।
ਲੜਨ ਲਈ ਡੰਡਾ ਲੈ ਕੇ ਜਾਊਂਗੇ। ਅੱਛਾ।
ਲਾਲੂ ਲੈ ਕੇ ਜਾਊਗਾ।
ਲਾਲੜੂ?
ਲਾਲੂ ਡੰਡਾ ਲੈ ਕੇ ਜਾਊਗਾ।
ਰਾਤ ਨੂੰ? ਅੱਛਾ। ਉੱਚੀ ਬੋਲਿਆ ਕਰ ਨਾਲੇ ਪੁੱਤ।
ਲਾ ਚੱਟਾ ਬਣਾਇਓ।
ਹਾਂ, ਅੱਛਾ, ਮੈਨੂੰ ਤਾਂ ਐਂ ਤਾਂ ਮੈਂ ਕਿਹਾ ਤੂੰ ਛੱਡ ਆਊਂਗਾ ਮੈਨੂੰ। ਉਹ ਘਰ ਸੋਹਣਾ ਬਣ ਗਿਆ ਹਨਾ। ਉਹ ਦੇ, ਉਹ ਜਿਪਸੀ ਕਿਹਦੀ ਆ? ਉਹ ਜਿਪਸੀ ਕਿਹਦੀ ਆ ਕਾਲੀ? ਇੱਕ ਜਿਪਸੀ ਰੱਖੀ ਕਾਲੀ। ਹੈਂ? ਮਾਮੂ ਦੀ? ਮਾਮੂ ਦੀ ਤੀ ਨਾ? ਮਾਮੂ ਲਿਆਇਆ ਤਾ ਹਨਾ? ਦੇਖ, ਗੀਗੇਮਾਜਰਾ ਪਿੰਡ ਹੈ, ਗੀਗੇਮਾਜਰਾ।
ਕੱਚੇ ਘਰ ਹੁੰਦੇ ਤੇ ਅੱਗੇ ਸਾਰੇ ਗਾਰੇ ਵਾਲੇ, ਹੁਣ ਸਾਰੇ ਪੱਕੇ ਹੋ ਗਏ, ਲੈਂਟਰ ਪੈ ਗਏ। ਨਹੀਂ, ਅਸੀਂ ਉਰੇ ਖੇਡਦੇ ਰਹੇ ਹਾਂ ਕੱਚੇ ਘਰਾਂ 'ਚ, ਕੋਠਿਆਂ ਪਰ ਬਾਲੇ, ਲਿੱਪੇ ਹੋਏ ਘਰ। ਚਲੋ ਵੀ ਚੱਲੀਏ ਹੁਣ ਥੱਲੇ ਨੂੰ। ਲਓ ਜੀ, ਪਿੰਡ ਦਿਖਾਤਾ ਆਪਾਂ ਨੇ, ਠੀਕ ਆ। ਉਹ ਨਾਨੇ ਨਾਨੀ ਦੀ ਫੋਟੋ ਆ, ਉਹ ਵੀ ਦਿਖਾ ਦਈਏ ਆਪਾਂ ਸਾਰਿਆਂ ਨੂੰ। ਇਹ ਵੀ ਲਾਉਂਗੇ, ਨਾਨੇ ਤੇ ਨਾਨੀ ਦੀ ਫੋਟੋ ਆ। ਪੂਨੀਆ, ਪ੍ਰੇਮ ਸਿੰਘ ਪੂਨੀਆ। ਇਹ ਕਮਰਾ ਤਿਆਰ ਹੋ ਰਹੇ ਆ ਸਾਰੇ। ਆਹ ਬਾਥਰੂਮ ਤਿਆਰ ਹੋ ਰਿਹਾ। ਤੇ ਕਜ਼ਨ ਵਿਚਾਰਾ, ਮਾਸੀ ਦਾ ਮੁੰਡਾ, ਉਹਦੀ ਡੈਥ ਹੋ ਗਈ। ਆ ਦੇਖੋ ਕਿੰਨਾ ਵਧੀਆ ਬਣਾਇਆ ਹੈ। ਆ ਸਾਰੇ ਕੱਚੇ ਘਰ ਹੁੰਦੇ ਤੇ ਉਰੇ ਸਾਰੇ ਅਸੀਂ ਟੱਪ ਟੱਪ ਕੇ ਜਾਣਾ ਇੱਧਰ ਤੇ ਰੁੰਗਾ ਲੈਣ। ਗੰਗੇ ਦੀ ਦੁਕਾਨ ਹੁੰਦੀ ਤੀ ਉਰੇ, ਇੱਧਰ ਨੂੰ ਜਾ ਕੇ ਕਰਿਆਨੇ ਦੀ, ਬੱਤੇ ਲੈਣੇ, ਬੱਤੇ ਪੀਣ ਨੂੰ। ਸਾਰਾ ਕੱਚਾ ਹੁੰਦਾ ਤਾ ਘਰ, ਸਾਰੇ ਬਾਲਿਆਂ ਵਾਲੇ, ਸਾਰੇ ਪੱਕੇ ਬਣ ਗਏ ਹੁਣ। ਇੱਧਰ ਨੂੰ ਕੋਠਿਆਂ ਪਰ ਨੂੰ ਟੱਪ ਟੱਪ ਕੇ, ਉੱਧਰ ਸਾਹਮਣੇ ਗਲੀ ਹੈ, ਇੱਕ ਰਸਤਾ ਜਿਹਾ, ਤੇ ਉੱਧਰ ਜਾਣੀ ਕਿ ਅਸੀਂ ਗੰਗੇ ਦੀ ਦੁਕਾਨ ਪਰ ਜਾਣਾ। ਆ ਪਹਿਲਾਂ ਮੋਘੇ ਹੁੰਦੇ ਤੇ ਇਹਨਾਂ ਨੂੰ ਪਿੰਡਾਂ 'ਚ, ਜਾਣੀ ਕਿ ਸਾਰੇ ਜਾਂ ਮੀਂਹ ਪੈਣਾ ਇਹਨੂੰ ਢੱਕ ਦੇਣਾ, ਲਾਈਟ ਰੌਸ਼ਨੀ ਵਾਸਤੇ ਹੁੰਦੇ ਤੇ ਇਹ ਮੋਘੇ। ਅਸੀਂ ਆਪ ਦੇਖਿਆ ਸਾਰਾ ਕੱਚੇ ਘਰ ਉਰੇ, ਘਰ ਕੱਚੇ ਤੇ ਰਿਸ਼ਤੇ ਪੱਕੇ ਤੇ। ਹਾਂ ਵੀ ਪੁੱਤ, ਕਹਿੰਦਾ ਚੀਤਾ ਆ ਗਿਆ ਤਾ, ਹਨਾ? ਇਹਨਾਂ ਨੂੰ ਵੀ ਦੱਸ ਦੇ।
ਕਿੱਥੇ ਆ ਗਿਆ ਚੀਤਾ?
ਇਹ ਮੈਨੂੰ ਛੱਡ ਕੇ ਆਊਗਾ, ਛੱਡ ਕੇ ਆਊਂਗਾ ਪੁੱਤ? ਕਾਹਤੇ ਤੂੰ ਵੀ ਡਰਦਾ ਚੀਤੇ ਤੇ? ਲੈ, ਸਾਡਾ ਤਾਂ ਨਾਂ ਸਿੰਘ ਆ, ਆਪਾਂ ਤਾਂ ਬੱਬਰ ਸ਼ੇਰ ਆ, ਹਨਾ? ਆਪਾਂ ਥੋੜ੍ਹੀ ਡਰਦੇ ਆ, ਅਸੀਂ ਨਹੀਂ ਡਰਦੇ।
ਚੂਪੇ ਮੰਗਾ ਲੈ।
ਲਿਆਉਣੇ ਆ? ਕਿੱਥੇ ਤੇ ਮਿਲਦੇ ਆ? ਕਿੱਥੇ ਆ ਦੁਕਾਨ, ਮੈਨੂੰ ਦੱਸ, ਦਵਾ ਕੇ ਲਿਆਊਂ।
ਮਾਮਾ, ਦੱਸ ਦੇ।
ਦੱਸ ਦੇ ਮੈਨੂੰ ਕਿੱਥੇ ਤੇ, ਕਿੱਥੇ ਤੇ ਦਵਾਉਂਦਾ ਤਾ ਮਾਮਾ? ਅੱਛਾ, ਉਹ ਮਾਮਾ ਕਿੱਥੇ ਗਿਆ ਹੁਣ?
ਉੱਚੀ ਬੋਲ ਪੁੱਤ, ਮਾਮਾ ਕਿੱਥੇ ਗਿਆ? ਮਾਮਾ ਕਿੱਥੇ ਗਿਆ ਤੇਰਾ, ਚੀਜੀ ਦਬਾਉਂਦਾ ਤਾ ਜਿਹੜਾ? ਉੱਚੀ ਬੋਲ। ਜਿਹਦੀ ਫੋਟੋ ਲੱਗੀ ਸੀ ਥੱਲੇ, ਕਿੱਥੇ ਆ ਉਹ? ਦੱਸ ਫਿਰ ਮੈਂ ਚੂਪੇ ਦਵਾਵਾਂ ਤੈਨੂੰ ਲਿਆ ਕੇ। ਹੈਂ, ਮਾਮਾ ਕਿੱਥੇ ਗਿਆ ਉਹ ਜਿਹੜਾ ਥੱਲੇ ਤਾ ਫੋਟੋ ਵਾਲਾ? ਮਰ ਗਿਆ? ਕਿੱਥੇ ਚਲੇ ਗਿਆ? ਹੈਂ? ਦੱਸ ਪੁੱਤ, ਕਿੱਥੇ ਚਲੇ ਗਿਆ? ਕਿੱਥੇ? ਕਿੱਥੇ ਚਲੇ ਗਿਆ? ਸਮਝਿਆ ਨਹੀਂ ਪੁੱਤ ਮੈਂ। ਕਿੱਥੇ ਚਲੇ ਗਿਆ? ਮਰ ਗਿਆ? ਤੈਨੂੰ ਚੀਜੀ ਦਵਾਉਂਦਾ ਤਾ ਉਹ? ਚੀਜੀ ਨਹੀਂ ਤਾਂ ਦਵਾਉਂਦਾ? ਦਵਾਉਂਦਾ ਤਾ।
ਨਾ, ਤੂੰ ਆਪੇ ਦਿੱਤੀ ਨੇ, ਆਪੇ ਆਏ ਪਾਲਦਾ ਤੇਰੇ ਤੇ ਆਇਆ।
ਅੱਛਾ, ਚੀਜੀ ਵੀ ਦਵਾਉਂਦਾ ਤਾ ਤੈਨੂੰ, ਖਿਲਾਉਂਦਾ ਵੀ ਤਾ ਹਨਾ, ਗੋਦੀ ਵੀ ਚੱਕਦਾ ਤਾ ਹਨਾ, ਲੈ ਕੇ ਜਾਂਦਾ ਤਾ ਨਾ ਉਹ? ਕਿਵੇਂ ਖਿਲਾਉਂਦਾ ਤਾ? ਐ ਕੁਤਕਤਾਈਆਂ ਕਰਦਾ ਤਾ। ਆ ਜਾ ਇੱਧਰ, ਧੁੱਪ ਆ ਪੁੱਤ, ਇੱਧਰ ਛਾਵਾਂ ਚ ਆ ਜਾ, ਗਰਮੀ ਆ ਜੂਗੀ। ਦੇਖ ਲਓ, ਸਾਰੇ ਘਰ ਪੱਕੇ ਬਣ ਗਏ, ਨਹੀਂ ਟੱਪ ਟੱਪ ਕੇ ਚਲੇ ਜਾਂਦੇ ਤੇ ਅੱਗੇ ਅੱਗੇ ਕੋਠਿਆਂ ਪਰ ਦੀ। ਆਹ ਘਰ ਵੀ ਜਦ ਇਹਦੇ ਬਰਾਬਰ ਜੇ ਹੁੰਦਾ ਤਾ ਇਹ ਘਰ ਸਾਡੇ, ਜਦ ਉਰੇ ਮੰਜੇ ਡਾਹ ਕੇ ਪੈਂਦੇ ਹੁੰਦੇ ਤੇ ਕੋਠਿਆਂ ਪਰ ਅਸੀਂ ਸਾਰਿਆਂ ਨੇ ਬਾਹਰ ਪੈਣਾ ਤੇ ਕੋਠਿਆਂ ਪਰ ਜਾਣੀ ਕਿ ਮੰਜੇ ਡਾਹ ਕੇ ਪੰਜ ਪੰਜ ਜਣਿਆਂ ਨੇ ਪੈ ਜਾਣਾ, ਜਾਣੀ ਕਿ ਵੀ ਮੰਜੇ ਡਾਹੇ ਹੋਣੇ ਲਾਈਨ 'ਚ ਪੱਖੇ ਲਾ ਕੇ। ਪਿੰਡ ਗੀਗੇਮਾਜਰਾ ਜੀ, ਨਾਨਕੇ ਆ ਇਹ ਮੇਰੇ। ਦੇਖ ਲਓ, ਸਾਰੇ ਘਰ ਇਹ ਕੱਚੇ ਹੁੰਦੇ ਤੇ ਮੋਹਾਲੀ ਜ਼ਿਲ੍ਹੇ 'ਚ ਪੈ ਜਾਂਦਾ ਇਹ। ਤੇ ਉਹ ਦੇਖੋ, ਤੁਹਾਨੂੰ ਬਿਲਡਿੰਗਾਂ ਵੀ ਦਿਖਦੀਆਂ ਹੋਣੀਆਂ ਮੋਹਾਲੀ ਦੀਆਂ ਜਿਹੜੇ, ਉਹ ਦੇਖੋ ਮੋਹਾਲੀ ਦੀਆਂ ਉਹ ਬਿਲਡਿੰਗਾਂ ਤੇ ਗੀਗੇਮਾਜਰਾ ਪਿੰਡ ਆ ਇਹ, ਨਾਨਕੇ ਮੇਰੇ। ਇਹ ਦੇਖੋ, ਉੱਤੇ ਦੇ ਵਿਊ ਦਿਖਾ ਰਿਹਾ ਮੈਂ। ਕੰਮ ਚੱਲ ਰਿਹਾ ਮਾਮੇ ਹੁਣਾਂ ਦੇ ਵੀ ਕੋਠੀ ਦਾ। ਤੇ ਆਹ ਦੇਖੋ ਜੀ, ਆਹ ਸਾਰੇ ਘਰ ਪੱਕੇ ਬਣ ਗਏ। ਪਹਿਲਾਂ ਗਾਰਿਆਂ ਵਾਲੇ ਘਰ ਹੁੰਦੇ ਤੇ ਕੱਚੇ। ਉਹ ਗੁਰਦੁਆਰਾ ਸਾਹਿਬ ਆ, ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਇੱਧਰ ਇੱਕ ਗਲੀ ਜਿਹੀ ਹੁੰਦੀ ਸੀ, ਉਹ ਜਾ ਰਿਹਾ ਮੋਟਰਸਾਈਕਲ, ਤੇ ਉਹ ਗਲੀ ਦੇ ਵਿੱਚ ਗੰਗੇ ਦੀ ਦੁਕਾਨ ਸੀਗੀ। ਤੇ ਉੱਥੋਂ ਅਸੀਂ ਸੌਦੇ ਲਿਆਉਣੇ ਤੇ ਰੂੰਗਾ ਵੀ ਲੈਣਾ ਇੱਕ ਖਿੱਲਾਂ ਪਕੌੜੀਆਂ ਦਾ, ਤੇ ਬੱਤਾ ਵੀ ਪੀ ਕੇ ਆਉਣਾ ਗੋਲੀ ਵਾਲਾ। ਉਹ ਯਾਦਾਂ ਕੱਚੇ ਘਰਾਂ ਦੀਆਂ।
ਤੇ ਕੰਧਾਂ ਕੰਧਾਂ ਕੋਠਿਆਂ ਪਰ ਨੂੰ ਟੱਪ ਟੱਪ ਕੇ ਉਹ ਪਹੁੰਚ ਜਾਂਦੇ ਤੇ ਕੋਈ ਇਤਰਾਜ਼ ਨਹੀਂ ਤਾ ਕਰਦਾ, ਕੋਈ ਕੁਛ ਨਹੀਂ ਤਾ, ਇੰਨਾ ਪਿਆਰ ਸੀਗਾ ਲੋਕਾਂ ਦੇ ਵਿੱਚ। ਤੇ ਸਾਰੇ ਪਿਆਰ ਨਾਲ ਰਹਿੰਦੇ ਤੇ ਪਿੰਡ ਵਾਲੇ। ਆਹ ਇਹ ਜਿਹੜੀ ਲੱਗ ਰਹੀ ਆ ਛੱਤ ਪਰ, ਝੌਂਪੜੀ ਪਰ, ਇੱਧਰ ਮਾਮੇ ਹੋਣਾਂ ਦੀ। ਦੇਖੋ, ਸਾਰਾ ਤਿਆਰ ਹੋ ਰਿਹਾ। ਆਹ ਜਿਪਸੀ ਲਈ ਸੀਗੀ ਮਾਸੀ ਦੇ ਮੁੰਡੇ, ਕਜ਼ਨ ਨੇ ਮੇਰੇ ਨੇ, ਪਰ ਵਿਚਾਰਾ ਤੇ ਸ਼ੌਂਕ ਬਹੁਤ ਸੀਗਾ ਜਿਪਸੀ ਦਾ, ਤੇ ਵਿਚਾਰਾ ਆਪ ਪਹਿਲਾਂ ਹੀ ਡੈਥ ਹੋ ਗਈ ਉਹਦੀ, ਹਜੇ ਨਾਂ ਵੀ ਨਹੀਂ ਕਰਾਈ। ਯਾਦਾਂ ਬਸ, ਬਹੁਤ ਅਸੀਂ ਸ਼ਰਾਰਤਾਂ ਕਰੀਆਂ, ਖੇਡੇ ਆਂ ਬਚਪਨ 'ਚ ਉਰੇ ਨਾਨਕੇ ਆਉਣਾ ਮਾਸੀ ਦੇ ਮੁੰਡੇ ਨਾਲ। ਉਹ ਛੇਤੀ ਉਹ ਛੱਡ ਗਿਆ, ਦੁਨੀਆ ਚੋਂ ਚਲੇ ਗਿਆ। 39-40 ਕੁ ਸਾਲ ਦਾ ਸੀਗਾ ਸਿਰਫ। ਵਾਹਿਗੁਰੂ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਆ ਦੇਖੋ ਜੀ, ਸਾਰਾ ਬਹੁਤ ਸੋਹਣਾ ਪਿੰਡ ਆ, ਵਧੀਆ। ਗੀਗੇਮਾਜਰਾ, ਸੰਤ ਸਿੰਘ ਗੀਗੇਮਾਜਰੇ ਦਾ ਪਿੰਡ ਆ ਇਹ, ਜਿਹੜੇ ਪੁਰਾਣੇ ਆਪਣੇ ਸ਼ਹੀਦੀ ਯੋਧੇ ਸੀਗੇ। ਵਾਹਿਗੁਰੂ ਸੱਚੇ ਪਾਤਸ਼ਾਹ। ਨਾ, ਹਨੇਰਾ ਤਾਂ ਨਹੀਂ ਆ। ਸਾਂਝੀ ਲਾਈ ਆ, ਹੈਂ? ਹੁਣ ਵੀ ਲਾਉਂਦੇ ਆ। ਕਿਆ ਸਾਂਝੀ ਕਿਆ ਹੁੰਦੀ ਇਹ, ਕਿਆ ਕਹਿੰਦੇ ਆ? ਕਿਹਨੇ ਕਿਹਨੇ ਦੇਖੀ ਆ ਜੀ ਸਾਂਝੀ ਆਹ? ਪਹਿਲਾਂ ਲਾਉਂਦੇ ਹੁੰਦੇ ਤੇ ਨਾਨੀ ਹੋਣੀ ਹੈ ਨਾ, ਬੀਬੀ ਹੋਣੀ। ਨਾਨਕੇ ਗੀਗੇਮਾਜਰਾ ਮੋਹਾਲੀ ਆਏ ਹੋਏ। ਸਾਂਝੀ। ਇਹ ਵੀ ਸਾਂਝੀ ਲਾਈ ਹੋਈ ਆ। ਸਮਰਸੀਬਲ ਕਿੱਧਰ ਲਾਈ ਹੋਈ? ਉਰੀ ਆ, ਉੱਧਰ ਆ, ਹੈਂ? ਕਾ ਲਾਈ ਹੋਈ ਆ ਸਾਂਝੀ, ਕਾ ਲਾਈ ਹੋਈ ਆ।
ਮਾਮਾ ਲੱਗਿਆ ਹੋਇਆ ਕੰਮ ਕਰਾਉਣ ਮਿਸਤਰੀਆਂ ਦੇ। ਹਾਂਜੀ, ਬਸ ਚੱਲੇ।
ਜੌਂ ਜੋ ਨਹੀਂ ਬੀਜੀ ਇੱਥੇ। ਇੱਕ ਉਹ ਲੱਗੀ ਹੋਈ ਜੋਤੀਆਂ ਦੇ, ਜੌਂ ਬੀਜੇ ਵੇ।
ਸਾਡੇ ਵੀ ਰਾਵਣ ਨੇ ਕਰਾਇਆ, ਉਹਦਾ ਫਿਰ ਪੂਜਾ ਵੀ ਨਹੀਂ ਕਰਦੀ ਹੁੰਦੀ। ਪੁਆਧੀ ਆ, ਪੁਆਧੀ। ਪੁਆਧ ਵਾਲੇ। ਗੀਗੇਮਾਜਰਾ ਪਿੰਡ। ਕੰਮ ਵੀ ਚੱਲ ਰਿਹਾ। ਆਹ ਵੀ ਦੇਖੋ, ਬਗਲ ਕਰਨਾ ਪੈਂਦਾ, ਐਡਾ ਲੰਬਾ, ਲੰਬੇ ਆ ਜਾਣੀ ਕਿ ਜ਼ਿਆਦਾ। ਇਹ ਵਿਹੜੇ ਦੇਖੋ ਕਿੱਡੇ ਲੰਬੇ ਆ। ਉਹ ਸਿਰੇ ਤੱਕ ਸੜਕ, ਉਹ ਕੋਠੀ ਤੱਕ ਆ ਸੜਕ, ਉਹ ਸਾਰਾ ਉਰੇ ਤੇ ਲੈ ਕੇ ਉੱਥੇ ਤੱਕ ਲੰਬਾ। ਆਹ ਕੰਧ ਕਰਨ ਲੱਗੇ ਹੋਏ, ਸਾਂਝੀ ਕੰਧ ਉਹ ਸਿਰੇ ਤੱਕ। ਦੇਖੋ ਕਿੰਨੀ ਇੱਟ ਇਹਦੇ, ਮੈਂ ਕਹਿੰਦਾ ਇਹਦੇ ਬਗਲ ਪਰੇ, ਇਹਦੇ ਪਰੇ ਲੱਗ ਜਾਣੇ ਬਹੁਤ ਪੈਸੇ। ਆਹ ਸਿਰੇ ਤੇ ਇੱਥੇ ਤੇ ਲੈ ਕੇ ਉਹ ਆਹ ਘਰ ਦੀ ਯਾਰ, ਆਹ ਘਰ ਦੀ ਸਾਂਝੀ ਹੈ ਇਹ ਕੰਧ ਕਰਾ ਰਹੇ ਆ ਜਿਹੜੀ। ਉਹ ਸਿਰੇ ਤੱਕ ਜਾਣੀ ਆ। ਹੈਂ? 250 ਫੁੱਟ ਲੰਬੀ ਆ, ਹੈਂ। ਦੇਖ ਲਓ, ਆਹ ਨਿਉ ਪੱਟੀ ਆ, ਐਡੀ ਲੰਬੀ ਕੰਧ ਜਾਣੀ ਹੈ ਸਿਰੇ ਤੱਕ। ਇਹ ਸਾਰੇ ਜਿੰਨੇ ਵੀ ਘਰ ਆ, ਸਾਰੇ ਲੰਬੇ ਲੰਬੇ ਆ ਇਹ ਸਿਰੇ ਤੱਕ। ਜੇ ਇੱਧਰ ਨੂੰ ਗੱਭੇ ਨੂੰ ਨਾ, ਇੱਥੇ ਨੂੰ ਜਾਣੀ ਕਿ ਰਸਤਾ ਹੁੰਦਾ, ਇਹ ਪਲਾਟ ਬਣ ਜਾਣੇ ਵਧੀਆ, ਜਾਣੀ ਕਿ ਵੀ ਉਹ ਸੜਕ ਨੂੰ ਲੱਗ ਜਾਣੀ ਸੀ ਅੱਗੇ ਜਾ ਕੇ ਇੱਧਰ ਨੂੰ। ਇਹ ਸਾਰੇ ਲੰਬੇ ਆ ਘਰ, ਜਾਣੀ ਕਿ ਵਿਹੜੇ ਲੰਬੇ ਆ ਸਾਰੇ ਸਿਰੇ ਤੱਕ। ਉਹ ਕੋਠੀ ਤੱਕ ਲੱਗਦੇ ਆ, ਚਿੱਟੀ ਜਿਹੀ ਤੱਕ, ਸਿਰੇ ਤੱਕ। ਇਹ ਗੀਗੇਮਾਜਰਾ ਪਿੰਡ ਆ, ਮੋਹਾਲੀ ਜ਼ਿਲ੍ਹਾ। ਇੱਥੇ ਤੇ 7-8 ਕਿਲੋਮੀਟਰ ਆ ਮੋਹਾਲੀ। ਮਾਮੇ ਦਾ ਟਰੈਕਟਰ ਖੜਾ। ਅੱਛਾ, ਸਰੀਏ ਪੈਣਗੇ, ਨਹੀਂ ਐਡੀ ਲੰਬੀ ਖੜਦੀ ਨਹੀਂ ਨਾ, ਸਪੋਰਟ ਵੀ ਜ਼ਰੂਰੀ ਹੈ ਇਹਨੂੰ, ਕੰਧ ਨੂੰ। ਆ ਮੰਮੀ ਨੇ ਬੂਟੇ ਬਾਟੇ ਖਰੀਦੇ ਆ, ਬਾਗਬਾਨੀ ਦਾ ਸ਼ੌਂਕ ਆ ਮੰਮੀ ਨੂੰ। ਆ ਗਏ ਫਾਰਮਰ।